ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਫ਼ਰੀਦ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਜਿਹੜੀ ਵਿਚਾਰ ਆਪਾਂ ਰਲ ਮਿਲ ਕੇ ਸਾਂਝੀ ਕਰਦੇ ਆ। ਬਾਈ ਸ਼ਲੋਕ ਜਿਹੜੇ ਆ ਹੁਣ ਤੱਕ ਬਾਬਾ ਫ਼ਰੀਦ ਸਾਹਿਬ ਜੀਆਂ ਦੇ ਆਪਾਂ ਨੇ ਵਿਚਾਰੇ ਆ। ਅੱਜ ਤੇਈਵਾਂ ਜਿਹੜਾ ਸ਼ਲੋਕ ਹੈ, ਉਹਦੀ ਵਿਚਾਰ ਜਿਹੜੀ ਹੈ ਰਲ ਮਿਲ ਕੇ ਆਪਾਂ ਸੰਗਤਾਂ ਦੇ ਨਾਲ ਸਾਂਝੀ ਕਰਦੇ ਆ। ਕੀ ਉਪਦੇਸ਼ ਕਰਦੇ ਆ ਬਾਬਾ ਫ਼ਰੀਦ ਸਾਹਿਬ ਸਾਨੂੰ, ਪੁੱਛਦੇ ਆ ਬਾਬਾ ਫ਼ਰੀਦ ਸਾਹਿਬ ਜੀਆਂ ਤੋਂ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਬਾਬਾ ਫ਼ਰੀਦ ਸਾਹਿਬ ਕਹਿੰਦੇ ਐ, ਕਹਿੰਦੇ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਕਹਿੰਦੇ ਬੰਦਾ ਭਾਲਦਾ ਦਾਖਾਂ ਤੇ ਬੀਜ ਕਿੱਕਰਾਂ ਦੇ ਚੱਕੀ ਫਿਰਦਾ।
ਕੰਮ ਮਾੜੇ ਤੇ ਬੰਦਾ ਕਹਿੰਦਾ ਮੈਨੂੰ ਸਵਰਗ ਮਿਲ ਜੇ। ਕਹਿੰਦੇ ਜੇ ਕੰਮ ਮਾੜੇ ਨੇ ਤਾਂ ਸਵਰਗ ਨਹੀਂ ਮਿਲਣਾ। ਜੇ ਸਵਰਗ ਦੀ ਲਾਲਸਾ ਨਾ ਅੰਦਰ, ਤਾਂ ਕਹਿੰਦੇ ਕੰਮ ਵੀ ਸਵਰਗ ਵਾਲੇ ਕਰਨੇ ਪੈਣਗੇ, ਚੰਗੇ ਕਰਨੇ ਪੈਣਗੇ। ਜੇ ਵਧੀਆ ਪਦਾਰਥ ਛਕਣੇ ਆ ਨਾ, ਵਧੀਆ ਫਰੂਟ ਛਕਣੇ ਆ, ਤਾਂ ਬਾਬਾ ਫ਼ਰੀਦ ਸਾਹਿਬ ਕਹਿੰਦੇ ਬੀਜ ਵੀ ਤੇ ਉਸ ਤਰ੍ਹਾਂ ਦੇ ਪਾਓ। ਬੀਜ ਅਸੀਂ ਮਾੜਾ ਤੇ ਫਿਰ ਅਸੀਂ ਪਰਮਾਤਮਾ ਦੇ ਕੋਲ ਕਿਵੇਂ ਲੱਗਾਂਗੇ ਜੇ ਬੀਜ ਹੀ ਮਾੜਾ ਚੱਕੀ ਫਿਰਦੇ ਹਾਂ। ਗੁਰੂ ਸਾਹਿਬ ਤੇ ਕਹਿੰਦੇ ਆ ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਕਹਿੰਦੇ ਆਪੋ ਆਪਣੇ ਕਰਮਾਂ ਦੇ ਹਿਸਾਬ ਨਾਲ ਜੇ ਚੰਗੇ ਕਰਮ ਕਰ ਰਹੇ ਹੋ ਤਾਂ ਪਰਮਾਤਮਾ ਦੇ ਨੇੜੇ ਆ, ਤੇ ਮਾੜੇ ਕਰ ਰਹੇ ਆ ਤਾਂ ਪਰਮਾਤਮਾ ਤੋਂ ਦੂਰ ਆ। ਬਸ ਇੱਥੇ ਵੀ ਸਾਨੂੰ ਸਮਝਾਉਣ ਵਾਸਤੇ ਉਦਾਹਰਣ ਬਾਬਾ ਫ਼ਰੀਦ ਸਾਹਿਬ ਜੀਆਂ ਨੇ ਦਾਖਾਂ ਦੀ ਦਿੱਤੀ। ਜਿਹੜਾ ਬਿਜੌਰ ਦਾ ਇਲਾਕਾ ਹੈ ਨਾ, ਪਠਾਣੀ ਦੇਸ਼ ਹੈ ਜਿਹੜਾ, ਉੱਥੇ ਜਿਹੜੇ ਅੰਗੂਰ ਹੁੰਦੇ ਆ ਨਾ, ਅੰਗੂਰ, ਛੋਟੇ ਅੰਗੂਰ ਬਹੁਤ ਸਵਾਦ ਹੁੰਦੇ ਆ। ਉਹਨਾਂ ਤੋਂ ਫਿਰ ਦਾਖਾਂ ਬਣਦੀਆਂ ਨੇ, ਭਾਵ ਕਿ ਬੀਜ ਚੰਗੇ ਸੀ ਉਹਨਾਂ ਕੋਲ। ਜੇ ਬੰਦਾ ਬੀਜ ਧਰਤੀ ਵੀ ਵਧੀਆ ਹੋਵੇ ਤੇ ਸਾਧਨ ਵੀ ਸਾਰੇ ਹੋਣ ਤੇ ਬੀਜ ਮਾੜਾ ਹੋਵੇ, ਫਿਰ ਧਰਤੀ ਦਾ ਕੀ ਕਸੂਰ ਹੈ? ਧਰਤੀ ਦੇ ਵਿੱਚ ਤਾਂ ਜੋ ਕੁਝ ਪਾਓਗੇ ਨਾ ਉਹੀ ਕੁਝ ਉੱਗਣਾ। ਤੇ ਗੁਰੂ ਸਾਹਿਬ ਕਹਿੰਦੇ ਆ ਜਿਹੜਾ ਸਰੀਰ ਹੈ ਇਹਦੇ ਵਿੱਚ ਕਹਿੰਦੇ ਜਿਹੜਾ ਕੁਝ ਪਾਓਗੇ ਉਹੀ ਉੱਗਣਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਕਹਿੰਦੇ ਸਰੀਰ ਨੂੰ ਧਰਤੀ ਬਣਾ ਲੈ, ਕਹਿੰਦੇ ਇਹਦੇ ਵਿੱਚ ਬੀਜ ਬੀਜ ਲੈ। ਬੀਜ ਆ ਧਰਤੀ ਦੇ, ਆ ਸਰੀਰ ਰੂਪੀ ਧਰਤੀ ਦੇ ਵਿੱਚ ਚੰਗਾ ਬੀਜ ਬੀਜ ਲੈ, ਕਹਿੰਦੇ ਫਿਰ ਤੈਨੂੰ ਦਾਖਾਂ ਵਰਗਾ ਫਲ ਮਿਲਣਾ, ਸਵਾਦ ਦਾਖਾਂ ਵਰਗਾ ਮਿਲਣਾ। ਪਰ ਜੇ ਕਹਿੰਦੇ ਬੀਜ ਆ ਸਰੀਰ 'ਚ ਮਾੜਾ ਬੀਜ ਲਿਆ, ਫਿਰ ਉਹਦਾ ਫਲ ਵੀ ਤੇ ਮਾੜਾ ਹੀ ਮਿਲੂਗਾ। ਹੰਡਾ ਉੱਨ ਕਤਾਏਂਦਾ ਪੈਂਦਾ ਲੋੜਾ ਪੱਟ। ਹੁਣ ਜੇ ਕਹਿੰਦੇ ਭੇਡਾਂ ਦੇ ਉੱਨ ਚੱਕੀ ਫਿਰਦਾ ਬੰਦਾ, ਉੱਨ ਤੇ ਭੇਡਾਂ ਦੀ ਚੱਕੀ ਫਿਰਦਾ, ਕਹਿੰਦਾ ਮੈਨੂੰ ਰੇਸ਼ਮ ਮਿਲ ਜੇ। ਕਹਿੰਦੇ ਜੇ ਰੇਸ਼ਮ ਲੈਣਾ ਹੈ ਨਾ ਤਾਂ ਰੇਸ਼ਮ ਦੀ ਖੇਤੀ ਕਰਨੀ ਪੈਣੀ ਆ। ਉਹ ਇੱਕ ਬੂਟੀ ਬੀਜੀ ਜਾਂਦੀ ਹੈ, ਉਹ ਬੂਟੀ ਦੇ ਵਿੱਚ ਫਿਰ ਉਹਦੇ ਪੱਤੇ ਤੋੜ ਕੇ ਪੱਤਿਆਂ ਨੂੰ, ਹਰੇ ਪੱਤਿਆਂ ਨੂੰ ਟੋਕਰੀ ਦੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ, ਉਹਦੇ ਵਿੱਚ ਕੀੜੇ ਪੈਦਾ ਹੋ ਜਾਂਦੇ ਰੇਸ਼ਮ ਦੇ, ਉਹ ਬੂਟੀ ਐਸੀ। ਉਹ ਜਦੋਂ ਕੀੜੇ ਪੈਦਾ ਹੋ ਜਾਂਦੇ ਨੇ ਫਿਰ ਉਹਨਾਂ ਦੇ ਵਿੱਚੋਂ ਫਿਰ ਰੇਸ਼ਮ ਪੈਦਾ ਹੁੰਦਾ ਹੈ। ਰੇਸ਼ਮ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਨਹੀਂ ਹੈ ਕਿ ਭੇਡਾਂ ਦੀ ਉੱਨ ਚੁੱਕੀ ਫਿਰਦੇ ਆ ਤੇ ਸਾਨੂੰ ਰੇਸ਼ਮ ਮਿਲ ਜੇ। ਕਹਿੰਦੇ ਐ ਨਹੀਂ, ਭਾਵ ਕਿ ਸਾਨੂੰ ਸਮਝਾ ਰਹੇ ਹੈ ਗੁਰੂ ਸਾਹਿਬ ਬਾਬਾ ਫ਼ਰੀਦ ਸਾਹਿਬ ਕਿ ਜੇ ਤੁਸੀਂ ਜ਼ਿੰਦਗੀ ਚੰਗੀ ਜਿਉਣੀ ਚਾਹੁੰਦੇ ਹੋ ਤਾਂ ਕਹਿੰਦੇ ਫਿਰ ਕੰਮ ਵੀ ਚੰਗੇ ਕਰਨੇ ਪੈਣਗੇ। ਜੇ ਜ਼ਿੰਦਗੀ ਬੇਰਸੀ ਕਰਨੀ ਹੈ, ਬੇਰਸੀ ਕਰਨ ਵਾਸਤੇ ਤੇ ਕਹਿੰਦੇ ਜ਼ੋਰ ਹੀ ਨਹੀਂ ਲਾਉਣਾ ਪੈਣਾ ਤੁਹਾਨੂੰ, ਬਸ ਪਰਮਾਤਮਾ ਦਾ ਦਰ ਜਿਹਨੇ ਛੱਡਤਾ ਉਹਦੀ ਜ਼ਿੰਦਗੀ ਬੇਰਸੀ ਹੋ ਜਾਂਦੀ ਹੈ। ਜਿਹਨੇ ਪਰਮਾਤਮਾ ਦੇ ਦਰ ਤੇ ਆ ਕੇ ਸ਼ਰਨ ਲੈ ਲਈ ਕਿ ਸੱਚੇ ਪਾਤਸ਼ਾਹ ਮੈਂ ਤੁਹਾਡੀ ਸ਼ਰਨ ਚ ਆ ਗਿਆ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਉ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਉਹਨੇ ਫਿਰ ਸਾਡਾ ਜ਼ਿੰਦਗੀ ਦਾ ਵਿੱਚੋਂ ਜਿਹੜੇ ਦੁੱਖ ਨੇ ਉਹ ਖਤਮ ਕਰ ਦੇਣੇ ਆ, ਜਿਹੜੀ ਜ਼ਿੰਦਗੀ ਹੈ ਉਹ ਦਾਖਾਂ ਵਰਗੀ ਹੋ ਜਾਣੀ, ਸਵਾਦ ਹੋ ਜਾਣੀ, ਜ਼ਿੰਦਗੀ ਦੇ ਵਿੱਚ ਰਸ ਭਰ ਜਾਣਾ। ਬਸ ਜੇ ਜ਼ਿੰਦਗੀ ਦੇ ਵਿੱਚੋਂ ਰਸ ਨਿਕਲ ਗਿਆ ਫਿਰ ਕਿੱਕਰ ਵਾਲਾ ਕੰਮ ਹੋਣਾ। ਜ਼ਿੰਦਗੀ ਦੇ ਵਿੱਚ ਅਸੀਂ ਰਸ ਭਰਨਾ ਬਸ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਬਾਬਾ ਫ਼ਰੀਦ ਸਾਹਿਬ ਕਹਿੰਦੇ ਮੇਰੇ ਪਿਆਰੇ ਦਾ ਘਰ ਹੈ ਦੂਰ, ਪਰ ਕਹਿੰਦੇ ਪਿਆਰੇ ਦਾ ਘਰ ਦੂਰ ਹੈ, ਬਾਰਿਸ਼ ਹੋਣ ਲੱਗ ਗਈ, ਗਲੀਆਂ ਦੇ ਵਿੱਚ ਚਿੱਕੜ ਭਰ ਗਿਆ, ਗਲੀਆਂ ਦੇ ਵਿੱਚ ਤੁਰਨ ਵਾਸਤੇ ਰਸਤਾ ਨਹੀਂ ਰਿਹਾ, ਚਿੱਕੜ ਹੀ ਚਿੱਕੜ ਭਰ ਗਿਆ। ਪਰ ਕਹਿੰਦੇ ਮੇਰਾ ਪਿਆਰ ਬਹੁਤ ਹੈ ਪਿਆਰੇ ਦੇ ਨਾਲ। ਬਾਬਾ ਫ਼ਰੀਦ ਸਾਹਿਬ ਕਹਿੰਦੇ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ। ਕਹਿੰਦੇ ਪਿਆਰੇ ਦੇ ਨਾਲ ਪਿਆਰ ਬਹੁਤ ਹੈ, ਪਰ ਗਲੀਆਂ 'ਚ ਹੋ ਗਿਆ ਚਿੱਕੜ, ਹੁਣ ਕਰਿਆ ਕੀ ਜਾਵੇ, ਜਾਵਾਂ ਕਿਵੇਂ? ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਕਹਿੰਦੇ ਜੇ ਜਾਣੇ ਆ ਤਾਂ ਕੰਬਲੀ ਵੀ ਭਿੱਜਦੀ ਹੈ ਤੇ ਪੈਰ ਵੀ ਖਰਾਬ ਹੁੰਦੇ ਆ, ਜੇ ਨਹੀਂ ਜਾਂਦੇ ਤਾਂ ਕਹਿੰਦੇ ਪਿਆਰੇ ਦੇ ਨਾਲੋਂ ਪਿਆਰ ਟੁੱਟਦਾ। ਹੁਣ ਸਾਡਾ ਜਿਹੜਾ ਮਤਲਬ ਹੈ, ਸਾਡਾ ਅਸੀਂ ਪਿਆਰ ਨਹੀਂ ਕਰਦੇ, ਗੁਰੂ ਨਾਲ ਸਾਡਾ ਪਿਆਰ ਨਹੀਂ ਹੈ। ਅਸੀਂ ਤੇ ਬਸ ਦੁਨੀਆ ਦੇ ਕਰਕੇ ਚੱਲੇ ਹੋਏ ਆ, ਦੁਨੀਆ ਦੇ ਕਰਕੇ ਅਸੀਂ ਹਟਦੇ ਆ। ਕਈ ਬੰਦਿਆਂ ਦਾ ਮਨ ਕਰਦਾ ਹੁੰਦਾ ਗੁਰਦੁਆਰੇ ਆਉਣ ਨੂੰ, ਉਹਨਾਂ ਨੂੰ ਪੁੱਛੋ ਤੂੰ ਕਾਹਤੋਂ ਨਹੀਂ ਜਾਂਦਾ? ਕਹਿੰਦੇ ਦੁਨੀਆ ਕੀ ਕਹੂਗੀ, ਲੋਕ ਕੀ ਕਹਿਣਗੇ। ਕਈ ਇਸੇ ਕਰਕੇ ਨਹੀਂ ਜਾਂਦੇ। ਅਸੀਂ ਲੋਕਾਂ ਕਰਕੇ ਗੁਰੂ ਥੋੜਾ ਛੱਡਣਾ, ਦੁਨੀਆ ਕਰਕੇ ਗੁਰੂ ਥੋੜਾ ਛੱਡਣਾ। ਲੋਕਾਂ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਤਾ ਕਿ ਇਹ ਤੇ ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਲੋਕਾਂ ਨੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਹੀਂ ਛੱਡਿਆ, ਤੇ ਗੁਰੂ ਦੇ ਘਰ ਆਉਣ ਵਾਸਤੇ ਕਿਸੇ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਜਦੋਂ ਗੁਰੂ ਨੂੰ ਮਿਲਣ ਜਾਣਾ ਹੈ ਨਾ, ਕਹਿੰਦੇ ਕੋਈ ਪਰਵਾਹ ਨਹੀਂ ਬੰਦੇ ਨੂੰ ਕਰਨੀ ਚਾਹੀਦੀ। ਬਾਬਾ ਫਰੀਦ ਸਾਹਿਬ ਕਹਿੰਦੇ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇ ਉਹ। ਕਹਿੰਦੇ ਪਿਆਰ ਬਹੁਤ ਹੈ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਕਹਿੰਦੇ ਜੇ ਜਾਂਦੇ ਆ ਤਾਂ ਕੰਬਲੀ ਭਿੱਜਦੀ ਹੈ, ਰਹਿੰਦੇ ਆ ਤਾਂ ਪਿਆਰ ਟੁੱਟਦਾ। ਹੁਣ ਬੰਦਾ ਕਰੇ ਕੀ? ਫਿਰ ਅੱਗੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸਾ ਮੇਹੋ, ਜਾਏ ਮਿਲਾਂ ਤਿੰਨਾ ਸੱਜਣਾ ਟੁੱਟੋ ਨਾਹੀ ਨੇਹੋ। ਕਹਿੰਦੇ ਮੇਰੀ ਕੰਬਲੀ ਭਿੱਜਦੀ ਐ ਤੇ ਭਿੱਜ ਜੇ, ਮੈਨੂੰ ਨਹੀਂ ਕੋਈ ਕੰਬਲੀ ਦੀ ਪਰਵਾਹ ਨਹੀਂ ਹੈ। ਕੰਬਲੀ ਭਿੱਜਦੀ ਐ ਤੇ ਭਿੱਜ ਜੇ, ਰੱਬ ਮੀਂਹ ਪਾਉਂਦਾ ਤੇ ਪਾਈ ਜਾਣ ਦੇ। ਜਿਹੜਾ ਬੱਦਲਾਂ ਚੋਂ ਮੀਂਹ ਪੈ ਰਿਹਾ ਨਾ, ਆਕਾਸ਼ ਚੋਂ ਡਿੱਗ ਰਹੀਆਂ ਕਣੀਆਂ ਨੇ, ਕਹਿੰਦੇ ਉਹਦੇ ਨਾਲ ਮੇਰੀ ਕੰਬਲੀ ਭਿੱਜਦੀ ਐ ਤੇ ਭਿੱਜ ਜੇ। ਗਲੀਆਂ 'ਚ ਚਿੱਕੜ ਹੋ ਗਿਆ, ਕੱਪੜੇ ਖਰਾਬ ਹੁੰਦੇ ਨੇ, ਹੋ ਜਾਣ, ਪਰ ਕਹਿੰਦੇ ਮੈਂ ਘਰੇ ਨਹੀਂ ਰਹਿ ਸਕਦਾ। ਜਾਏ ਮਿਲਾਂ ਤਿੰਨਾ ਸੱਜਣਾ ਟੁੱਟੋ ਨਾਹੀ ਨੇਹੋ।
ਕਹਿੰਦੇ ਆਪਣੇ ਸੱਜਣ ਨੂੰ, ਆਪਣੇ ਪਿਆਰੇ ਨੂੰ, ਆਪਣੇ ਮਿੱਤਰ ਨੂੰ ਜਾ ਕੇ ਮਿਲ ਲਾਂ। ਕਹਿੰਦੇ ਮੇਰਾ ਜਿਹੜਾ ਪਿਆਰ ਹੈ ਉਹ ਨਹੀਂ ਟੁੱਟਣਾ ਚਾਹੀਦਾ। ਅਸੀਂ ਨਾ ਜਦੋਂ ਕਿਸੇ ਦੇ ਕੋਈ ਵਿਆਹ ਦਾ ਸਮਾਗਮ ਹੁੰਦਾ ਹੈ, ਉਹਨਾਂ ਦੀ ਗੱਲ ਨਹੀਂ ਕਰ ਰਹੇ ਜਿਹੜੇ ਵੈਸੇ ਕਾਰਡ ਦੇ ਕੇ ਵੀ ਆਇਓ ਭਾਈ, ਉਹਨਾਂ ਦੇ ਤਾਂ ਕਈ ਵਾਰੀ ਅਸੀਂ ਵੈਸੇ ਵੀ ਬੰਦਾ ਕਹਿੰਦਾ ਕੀ ਕਰਾਂਗੇ, ਛੱਡ ਪਰੇ। ਪਰ ਜਿਹੜਾ ਖਾਸ ਹੁੰਦਾ ਨਾ, ਖਾਸ ਵਿਆਹ ਜਿੱਥੇ ਸਰਦਾ ਨਹੀਂ, ਕਹਿੰਦੇ ਉਸ ਦਿਨ ਚਾਹੇ ਮੀਂਹ ਪੈ ਰਿਹਾ, ਚਾਹੇ ਧੁੱਪ ਪੈ ਰਹੀ ਹੈ, ਜੇ ਸਾਧਨ ਨਹੀਂ ਹੈ ਤਾਂ ਬੰਦਾ ਕਹਿੰਦੇ ਸਾਧਨ ਕਰਾ ਕੇ ਵੀ, ਪੈਸੇ ਲਾ ਕੇ ਵੀ ਜਾਂਦਾ ਵੀ ਉੱਥੇ ਤੇ ਮੈਨੂੰ ਜਾਣਾ ਪੈਣਾ, ਉਹਦੇ ਬਿਨਾਂ ਸਰਦਾ ਨਹੀਂ, ਕਹਿੰਦੇ ਜਾਣਾ ਪੈਣਾ। ਇੱਥੇ ਬਾਬਾ ਫ਼ਰੀਦ ਸਾਹਿਬ ਵੀ ਕਹਿੰਦੇ ਆ ਪਰਮਾਤਮਾ ਬਿਨਾਂ ਮੇਰਾ ਨਹੀਂ ਸਰਦਾ, ਚਾਹੇ ਮੀਂਹ ਪੈ ਰਿਹਾ, ਚਾਹੇ ਚਿੱਕੜ ਹੈ, ਚਾਹੇ ਕੁਛ ਹੈ, ਕਹਿੰਦੇ ਮੈਨੂੰ ਜਾਣਾ ਪੈਣਾ, ਕਿਉਂਕਿ ਮੇਰਾ ਪਰਮਾਤਮਾ ਬਿਨਾਂ ਸਰਦਾ ਨਹੀਂ, ਮੇਰਾ ਉਸ ਰੱਬ ਬਿਨਾਂ ਸਰਦਾ ਨਹੀਂ। ਸਾਡਾ ਸਰ ਜਾਂਦਾ ਜੀ, ਅਸੀਂ ਤੇ ਨਹੀਂ ਜਾਵਾਂਗੇ ਤਾਂ ਵੀ ਸਰ ਗਿਆ, ਕਿਉਂਕਿ ਪਿਆਰ ਨਹੀਂ ਨਾ ਕਰਦੇ। ਜੇ ਗੁਰੂ ਨਾਲ ਹੋਇਆ ਪਿਆਰ ਫਿਰ ਜਾਵਾਂਗੇ, ਚਾਹੇ ਕੁਛ ਹੈ ਜਾਵਾਂਗੇ, ਫਿਰ ਪਿਆਰ ਨਹੀਂ ਹੈ ਸਾਡਾ। ਤੇ ਬਾਬਾ ਫ਼ਰੀਦ ਸਾਹਿਬ ਜੀ ਨੇ ਕਿਹਾ ਫਿਰ ਮੇਰਾ ਪਿਆਰ ਨਹੀਂ ਟੁੱਟਣਾ ਚਾਹੀਦਾ, ਚਾਹੇ ਗਲੀਆਂ ਦੇ ਵਿੱਚ ਚਿੱਕੜ ਹੀ ਕਿਉਂ ਨਾ ਹੋਵੇ, ਮੈਂ ਤੇ ਜਾਊਂਗਾ। ਹੁਣ ਇੱਥੋਂ ਪਤਾ ਲੱਗਦਾ ਕਿ ਬਾਬਾ ਫ਼ਰੀਦ ਸਾਹਿਬ ਜੀ ਪਰਮਾਤਮਾ ਦੇ ਨਾਲ ਕਿੰਨਾ ਕੁ ਪਿਆਰ ਕਰਦੇ ਹੋਣੇ, ਕਿੰਨਾ ਕੁ ਪਿਆਰ ਕਰਦੇ ਹੋਣੇ ਪਰਮਾਤਮਾ ਨਾਲ। ਸਾਡਾ ਪਿਆਰ ਉਹ ਅੰਦਰੋਂ ਨਹੀਂ ਹੈ, ਉੱਪਰੋਂ ਉੱਪਰੋਂ। ਅਸੀਂ ਤੇ ਵਿਆਹ 'ਚ ਜਾ ਕੇ ਵੀ ਅਗਲੇ ਦਾ ਸਾਰਾ ਜ਼ੋਰ ਲੱਗਿਆ ਹੁੰਦਾ, ਅਸੀਂ ਕਹੀ ਜਾਂਦੇ ਹਾਂ ਫਲਾਣੀ ਚੀਜ਼ ਵਧੀਆ ਨਹੀਂ ਸੀ। ਉਹਨੂੰ ਪੁੱਛ ਕੇ ਵੇਖੋ ਜਿਹਨੇ ਆਪਣਾ ਸਾਰਾ ਕੁਝ ਦਾਅ ਤੇ ਲਾਤਾ। ਅੱਗੇ ਪਤਾ ਨਹੀਂ ਹੁੰਦਾ ਕਿ ਧੀ ਨੂੰ ਵਸਾਉਣਗੇ ਕਿ ਨਾ ਵਸਾਉਣਗੇ। ਕਿੰਨੇ ਤਲਾਕ ਹੋ ਰਹੇ ਨੇ, ਕਿੰਨਿਆਂ ਨੂੰ ਸਾੜਿਆ ਜਾ ਰਿਹਾ, ਕਿੰਨਿਆਂ ਨੂੰ ਮਾਰਿਆ ਜਾ ਰਿਹਾ, ਕਿੰਨੇ ਪੈਸੇ ਲਾਏ ਨੇ ਅਗਲੇ। ਸਾਡਾ ਪਿਆਰ ਥੋੜ੍ਹਾ ਹੈ ਜੀ, ਅਸੀਂ ਤੇ ਬਿਜ਼ਨਸ ਕਰਦੇ ਹਾਂ, ਸਾਡਾ ਤੇ ਬਿਜ਼ਨਸ ਹੋ ਗਿਆ। ਗੁਰਬਾਣੀ ਨੂੰ ਵੀ ਅਸੀਂ ਪਿਆਰ 'ਚ ਨਹੀਂ ਵਰਤਦੇ, ਗੁਰੂ ਨੂੰ ਵੀ ਅਸੀਂ ਪਿਆਰ ਨਾਲ ਨਹੀਂ ਪੜ੍ਹਦੇ, ਬਿਜ਼ਨਸ ਕਰਕੇ, ਪੈਸਿਆਂ ਕਰਕੇ। ਪੈਸਿਆਂ ਕਰਕੇ ਤੇ ਲੋਕ ਰਾਤਾਂ ਨੂੰ ਭੱਜੇ ਜਾਂਦੇ ਆ ਕਿ ਮੈਂ ਜਾਣਾ, ਮੇਰੀ ਡਿਊਟੀ ਹੈ, ਮੈਂ ਅਖੰਡ ਪਾਠ ਸਾਹਿਬ ਚੱਲ ਰਿਹਾ, ਉੱਥੇ ਡਿਊਟੀ ਹੈ। ਦੋ ਵਜੇ ਡਿਊਟੀ ਹੋਵੇ, ਬੰਦਾ ਦੋ ਵਜੇ ਵੀ ਰਾਤ ਨੂੰ ਉੱਠ ਕੇ ਜਾਂਦਾ।
ਪਰ ਪਿਆਰ 'ਚ ਅਸੀਂ ਗੁਰਦੁਆਰਾ ਸਾਹਿਬ ਚਾਰ ਵਜੇ ਵੀ ਨਹੀਂ ਆਉਂਦੇ, ਪੰਜ ਵਜੇ ਵੀ ਨਹੀਂ ਆਉਂਦੇ, ਅਰਦਾਸ ਦੇ ਟਾਈਮ ਛੇ ਵਜੇ ਵੀ ਨਹੀਂ ਆਉਂਦੇ, ਕਿਉਂਕਿ ਸਾਡਾ ਪਿਆਰ ਨਹੀਂ ਹੈ। ਜਿਸ ਦਿਨ ਸਾਡਾ ਪਿਆਰ ਬਣ ਗਿਆ, ਉਸ ਦਿਨ ਆਵਾਂਗੇ। ਕਈ ਬੀਬੀਆਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਇਸ ਪਿੰਡ ਵਿੱਚ ਜਿੱਦੇ ਅਸੀਂ ਵਿਆਹੀਆਂ ਆਈਆਂ ਸੀ, ਉਦੋਂ ਤੋਂ ਹੀ ਗੁਰੂ ਘਰ ਚ ਆ ਰਹੇ ਹਾਂ, ਪੰਜਾਹ ਸਾਲ ਹੋ ਗਏ ਅਜੇ ਵੀ ਆ ਰਹੇ ਹਾਂ। ਭਾਵ ਕਿ ਉਹਨਾਂ ਦਾ ਪਿਆਰ ਬਣ ਗਿਆ, ਗੁਰੂ ਨਾਲ ਪਿਆਰ ਪੈ ਗਿਆ। ਉਹਨਾਂ ਦੇ ਮਾਪੇ ਨੇ ਉਹਨਾਂ ਨੂੰ ਸਿੱਖਿਆ ਦਿੱਤੀ, ਉਹਨਾਂ ਦਾ ਪਿਆਰ ਬਣ ਗਿਆ। ਅਸੀਂ ਤੇ ਪੈਸੇ ਖਾਤਰ ਹੈ ਜੀ। ਗੁਰੂ ਸਾਹਿਬ ਨੇ ਕਿਹਾ ਨਾ, ਆਸਾ ਦੀ ਵਾਰ ਦੇ ਵਿੱਚ ਪੜਿਆ ਜਾਂਦਾ ਕਿ ਰੋਟੀਆਂ ਕਾਰਨ ਪੂਰੇ ਤਾਲ। ਬੰਦਾ ਕਹਿੰਦਾ ਰੋਟੀਆਂ ਮਿਲਣੀਆਂ ਚਾਹੀਦੀਆਂ ਨੇ, ਭਾਵ ਕਿ ਘਰ ਚੱਲਣਾ ਚਾਹੀਦਾ, ਉੱਚੀਆਂ ਉੱਚੀਆਂ ਹੇਕਾਂ ਵੀ ਲਾ ਲਾਂਗੇ, ਪਰ ਪਿਆਰ 'ਚ ਅਸੀਂ ਅਰਦਾਸ ਦੇ ਟਾਈਮ ਵੀ ਨਹੀਂ ਆਉਂਦੇ। ਉਦੋਂ ਸਾਨੂੰ ਨੀਂਦ ਆਉਂਦੀ ਹੈ, ਪਰ ਜਦੋਂ ਚਾਰ ਪੈਸੇ ਮਿਲਨੇ ਆ ਉਦੋਂ ਬੰਦਾ ਰਾਤ ਨੂੰ ਦੋ ਵਜੇ ਵੀ ਡਿਊਟੀ ਤੇ ਜਾਂਦਾ। ਭਾਵ ਕਿ ਪਿਆਰ ਨਹੀਂ ਹੈ ਸਾਡੇ ਕੋਲੇ, ਬਿਜ਼ਨਸ ਹੈ। ਇਹਨੂੰ ਕਹਿੰਦੇ ਆ ਬਿਜ਼ਨਸ। ਜਿੱਦੇ ਪਿਆਰ ਕਰ ਲਿਆ ਉਹਦੇ ਗੁਰੂ ਦੇ ਨਾਲ ਜੁੜ ਜਾਂਗੇ। ਉਹਦੇ ਚਾਹੇ ਮੀਂਹ ਪੈ ਰਿਹਾ, ਚਾਹੇ ਹਨੇਰੀ ਆ ਰਹੀ ਹੈ, ਚਾਹੇ ਝੱਖੜ ਹੈ, ਚਾਹੇ ਕੁਛ ਹੈ, ਆਵਾਂਗੇ। ਜੇ ਸਵੇਰੇ ਛੇ ਵਜੇ ਨਹੀਂ ਆਇਆ, ਦਿਨ ਚ ਆ ਜਾਓ ਇੱਕ ਵਾਰੀ, ਚੌਵੀ ਘੰਟਿਆਂ ਚ ਇੱਕ ਵਾਰੀ ਗੁਰੂ ਦੇ ਨਾਲ ਬਹਿ ਕੇ ਗੱਲਾਂ ਤੇ ਕਰ ਲਓ। ਤੇ ਗੁਰੂ ਸਾਹਿਬ ਫਿਰ ਕਿਰਪਾ ਕੀ ਕਰਦੇ ਆ ਜੀ, ਜੇ ਤੁਸੀਂ ਆ ਕੇ ਨਾ ਇੱਕ ਵਾਰੀ ਬੈਠ ਕੇ ਦਸ ਮਿੰਟ ਵੀਹ ਮਿੰਟ ਲਾ ਕੇ ਜਾਓਗੇ, ਗੁਰੂ ਸਾਹਿਬ ਪਤਾ ਕਿੰਨੀ ਕਿਰਪਾ ਕਰਦੇ ਆ। ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾਂ ਦਾ ਵਿਸਾਹੋ। ਕਹਿੰਦੇ ਜਿਹਦੇ ਕੋਲ ਬੈਠਿਆਂ ਬੰਦਾ ਸੋਹਣਾ ਲੱਗਦਾ ਨਾ, ਉਹ ਫਿਰ ਲੋਕ ਵੀ ਵਿਸ਼ਵਾਸ ਕਰਨ ਲੱਗ ਜਾਂਦੇ ਗੁਰੂ 'ਚ ਇੰਨੀ ਪਾਵਰ ਹੈ। ਤੇ ਅੱਗੇ ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋਏ ਜਾਏ, ਗਹਿਲਾ ਰੂਹ ਨਾ ਜਾਣਾਈ, ਸਿਰ ਪੇ ਮਿੱਟੀ ਖਾਏ। ਭੁਲਾਵਾ ਦਾ ਭਾਵ ਹੁੰਦਾ ਭੁਲੇਖਾ। ਸਾਨੂੰ ਬਹੁਤ ਵੱਡਾ ਭੁਲੇਖਾ ਪਿਆ ਹੋਇਆ। ਪੱਗ ਕਹਿੰਦੇ ਆ ਜਿਹੜੀ ਸਿਰ ਤੇ ਬੰਨੀ ਹੁੰਦੀ ਆ ਪੱਗ। ਪੱਗ ਪੈਰਾਂ ਨੂੰ ਵੀ ਕਿਹਾ। ਭਾਈ ਗੁਰਦਾਸ ਸਾਹਿਬ ਕਹਿੰਦੇ ਆ ਨਾ, ਕਿ ਪੁੱਛਤ ਪਥਕ ਤੈ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸਿਜੈ। ਉੱਥੇ ਉਹਨਾਂ ਨੇ ਪੈਰਾਂ ਦੀ ਗੱਲ ਕੀਤੀ ਹੈ। ਇੱਥੇ ਬਾਬਾ ਫ਼ਰੀਦ ਸਾਹਿਬ ਸਿਰ ਦੇ ਉੱਤੇ ਬੰਨੀ ਹੋਈ ਪੱਗ ਦੀ ਗੱਲ ਕਰਦੇ ਆ। ਕਹਿੰਦੇ ਮੈਂ ਭੁਲੇਖੇ 'ਚ ਪੈ ਗਿਆ ਕਿ ਮੇਰੀ ਪੱਗ ਨਾ ਮੈਲੀ ਹੋ ਜੇ ਕਿਤੇ, ਮੱਤ ਮੈਲੀ ਹੋਏ ਜਾਏ। ਕਿ ਬੰਦਾ ਪੈ ਗਿਆ ਭੁਲੇਖੇ 'ਚ ਕਿ ਮੇਰੀ ਪੱਗ ਨਾ ਮੈਲੀ ਹੋ ਜੇ, ਮਿੱਟੀ ਨਾ ਲੱਗ ਜੇ ਇਹਨੂੰ। ਬੜੀ ਸਜਾ ਕੇ, ਬੜੀ ਚੰਗੀ ਤਰ੍ਹਾਂ ਧੋ ਧੋ ਕੇ ਬੰਨ੍ਹਦੇ ਆ ਨਾ। ਪਰ ਬਾਬਾ ਫ਼ਰੀਦ ਸਾਹਿਬ ਕਹਿੰਦੇ ਇੱਕ ਗੱਲ ਚੇਤਾ ਰੱਖ ਲਈ। ਕਹਿੰਦੇ ਉਹ ਤੇ ਭੁੱਲ ਗਏ ਤੂੰ। ਕਹਿੰਦੇ ਜੀ ਕਿਹੜੀ? ਗਹਿਲਾ ਰੂ ਨਾ ਜਾਣੇ ਸਿਰ ਭੀ ਮਿੱਟੀ ਖਾਏ। ਕਹਿੰਦੇ ਜਿਹੜੀ ਜਿਹੜੇ ਸਿਰ ਦੇ ਉੱਤੇ ਪੱਗ ਬੰਨੀ ਹੈ ਨਾ, ਕਹਿੰਦੇ ਇੱਕ ਦਿਨ ਇਹ ਮਿੱਟੀ ਦੇ ਵਿੱਚ ਰਲ ਜਾਣਾ, ਸਿਰ ਵੀ ਮਿੱਟੀ ਮਿੱਟੀ ਦੇ ਵਿੱਚ ਹੋ ਜਾਣਾ। ਸਿਰ ਜਿਹਦੇ ਵਿੱਚ ਕਿੰਨਾ ਗਿਆਨ ਹੈ ਨਾ ਰੱਖਿਆ ਹੋਇਆ, ਦਿਮਾਗ ਪਿਆ, ਕਹਿੰਦੇ ਦਿਮਾਗ ਵੀ ਮਿੱਟੀ 'ਚ ਸੜ ਜਾਣਾ, ਦਿਮਾਗ ਨੇ ਵੀ ਇੱਕ ਦਿਨ ਮਿੱਟੀ ਬਣ ਜਾਣਾ। ਗਹਿਲਾ ਦਾ ਭਾਵ ਹੁੰਦਾ ਬੇਪਰਵਾਹ, ਗਾਫਿਲ ਬੰਦਾ। ਕਹਿੰਦੇ ਇਹ ਗੱਲ ਉਹਨਾਂ ਨੇ ਜਾਣੀ ਨਹੀਂ। ਕਿਹੜੀ ਨਹੀਂ ਜਾਣੀ? ਕਿ ਜਿਹੜੀ ਪੱਗ ਨੂੰ ਮੈਂ ਸਵਾਰ ਸਵਾਰ ਰੱਖ ਰਿਹਾ, ਕਹਿੰਦੇ ਇੱਕ ਦਿਨ ਸਿਰ ਵੀ ਮਿੱਟੀ 'ਚ ਮਿਲ ਜਾਣਾ। ਕਹਿਣ ਦਾ ਭਾਵ ਬਾਬਾ ਫ਼ਰੀਦ ਸਾਹਿਬ ਜੀਆਂ ਦਾ ਕਿ ਦਿਮਾਗ ਨੂੰ ਵਰਤ ਲੈ, ਊਈਂ ਖਾਲੀ ਨਾ ਰੱਖ ਲਈ ਕਿਤੇ। ਦਿਮਾਗ ਕਿਤੇ ਹੀ ਨਾ ਪਿਆ ਰਵੇ ਕਿ ਕੱਲੀ ਪੱਗ ਪੱਗ ਰਹਿ ਜੇ। ਪੱਗ ਸਾਡੇ ਸਿਰ ਦਾ ਤਾਜ ਹੈ, ਪਰ ਕਹਿੰਦੇ ਜਿਹੜੇ ਸਿਰ ਦੇ ਉੱਤੇ ਬੰਨੀ ਪੱਗ ਹੈ, ਕਹਿੰਦੇ ਉਹਦਾ ਵੀ ਤੇ ਖਿਆਲ ਰੱਖ, ਕਿਤੇ ਇਹ ਨਾ ਹੋਵੇ ਸਿਰ ਤੇ ਦਸਤਾਰ ਸਜਾਈ ਹੋਵੇ ਤੇ ਫਿਰਦਾ ਹੋਵੇ ਪੁੱਛ ਵਾਲਿਆਂ ਦੇ ਕੋਲ, ਫਿਰਦਾ ਹੋਵੇ ਜਿਹੜੇ ਤਵੀਤ ਕਰਦੇ ਨੇ ਉਹਨਾਂ ਦੇ ਕੋਲ, ਕਹਿੰਦੇ ਫਿਰ ਫਿਰ ਵੀ ਨਹੀਂ ਗੱਲ ਬਣਨੀ। ਕਹਿੰਦੇ ਆਪਣੇ ਆਪ ਸਿਰ 'ਚ ਕਿਉਂ ਸਵਾਹ ਪਾ ਰਹੇ ਆ? ਇਹ ਵੀ ਤੇ ਅਰਥ ਹੀ ਬਣਦਾ ਹੈ ਕਿ ਜਿਹੜੀ ਪੱਗ ਨੂੰ ਤੇ ਸਵਾਰ ਸਵਾਰ ਰੱਖਦਾ, ਸਿਰ 'ਚ ਸਵਾਹ ਪਾ ਲਈ, ਸਿਰ 'ਚ ਮਿੱਟੀ ਪਵਾ ਲਈ, ਸਿਰ 'ਚ ਤੇ ਮਿੱਟੀ ਪਵਾਏ ਲਈ ਜਦੋਂ ਤੂੰ ਆਪਣੇ ਗੁਰੂ ਨੂੰ ਛੱਡ ਕੇ ਕਿਸੇ ਹੋਰ ਦੇ ਦਰ ਤੇ ਜਾ ਰਿਹਾ, ਕਿਸੇ ਹੋਰ ਨੂੰ ਪੂਜਣ ਲੱਗ ਗਿਆ। ਗੁਰੂ ਸਾਹਿਬ ਕਹਿੰਦੇ ਪੂਜੋ ਏਕ ਰਾਮ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਕਹਿੰਦੇ ਅਸਲ ਸੱਚਾ ਨਹਾਉਣਾ ਗੁਰੂ ਦੀ ਸੇਵਾ। ਜੇ ਪੂਜਣਾ ਪੂਜੋ ਰਾਮ ਏਕ ਹੀ ਦੇਵਾ, ਇੱਕੋ ਹੀ ਹੈ, ਉਹ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਵਾਸਤੇ। ਜਿਨ੍ਹਾਂ ਦਾ ਧਰਮ ਕਹਿੰਦਾ ਉਹ ਕਿਤੇ ਮਰਜ਼ੀ ਜਾ ਕੇ ਮੱਥੇ ਟੇਕਣ, ਆਪਾਂ ਨੂੰ ਕੀ ਕਿਸੇ ਨਾਲ ਬੈਰ ਹੈ ਕੋਈ ਆਪਣਾ? ਨਹੀਂ, ਜਿਹੜਾ ਜਾਂਦਾ ਉਹ ਜਾਵੇ ਭਾਈ। ਹਿੰਦੂ ਹੈ ਮੰਦਰ 'ਚ ਜਾਵੇ, ਮੁਸਲਮਾਨ ਹੈ ਮਸਜਿਦ 'ਚ ਜਾਵੇ, ਪਰ ਜਿਹਨੇ ਸ੍ਰੀ ਸਾਹਿਬ ਪਾ ਲਈ ਨਾ, ਅੰਮ੍ਰਿਤ ਛਕ ਲਿਆ, ਕਹਿੰਦੇ ਉਹ ਤੇ ਇੱਕ ਦਾ ਬਣ ਜੇ, ਉਹ ਤੇ ਨਾ ਸਿਰ 'ਚ ਮਿੱਟੀ ਪਵਾਵੇ।
ਉਹ ਕਾਹਤੋਂ ਮਿੱਟੀ ਪਵਾਉਂਦਾ ਸਿਰ 'ਚ? ਕਹਿੰਦੇ ਪਿਆਰ ਇੱਕ ਵੱਖਰੀ ਚੀਜ਼ ਹੈ ਕਿ ਅਸੀਂ ਕਿਸੇ ਨਾਲ ਪਿਆਰ ਕਰਦੇ ਹਾਂ, ਉਹ ਵੱਖਰਾ ਹੈ, ਪਰ ਕਹਿੰਦੇ ਤੇਰਾ ਸਿਰ ਉਹ ਕੱਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਣਾ ਚਾਹੀਦਾ, ਥਾਂ ਥਾਂ ਤੇ ਨਹੀਂ ਝੁਕਣਾ ਚਾਹੀਦਾ। ਜੇ ਇੱਕ ਦਾ ਬਣ ਗਿਆ ਨਾ, ਬਾਬਾ ਫ਼ਰੀਦ ਸਾਹਿਬ ਕਹਿੰਦੇ ਐ, ਫਿਰ ਤੈਨੂੰ ਉਹਦੇ ਚੋਂ ਪਰਮਾਤਮਾ ਦੇ ਨਾਮ ਚੋਂ ਮਿਠਾਸ ਆਊਗੀ। ਕਹਿੰਦੇ ਪਰਮਾਤਮਾ ਦਾ ਨਾਮ ਕਿੰਨਾ ਕੁ ਮਿੱਠਾ ਹੈ ਜੀ? ਬਾਬਾ ਫ਼ਰੀਦ ਸਾਹਿਬ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨ ਪੂਜਨ ਤੁਧ। ਕਹਿੰਦੇ ਬਾਬਾ ਫ਼ਰੀਦ ਸਾਹਿਬ ਨਾ ਜਦੋਂ ਛੋਟੀ ਜਿਹੀ ਉਮਰ ਸੀ, ਮਾਂ ਨੇ ਕਹਿਣਾ ਪੁੱਤਰਾ ਨਮਾਜ਼ ਪੜ੍ਹਿਆ ਕਰ। ਹੁਣ ਬੱਚੇ ਨੂੰ ਹੁੰਦਾ ਲਾਲਚ, ਕਈ ਲਾਲਚ ਦੇ ਕਰਕੇ ਅੱਜ ਦੂਜਿਆਂ ਧਰਮਾਂ 'ਚ ਜਾ ਰਹੇ ਆ, ਪਰ ਗੁਰਬਾਣੀ ਦਾ ਲਾਲਚ ਹੋਵੇ ਕਿਸੇ, ਪਿਆਰ ਹੋਵੇ ਗੁਰਬਾਣੀ ਨਾਲ। ਬਾਬਾ ਫ਼ਰੀਦ ਸਾਹਿਬ ਜੀਆਂ ਨੂੰ ਮਾਂ ਨੇ ਕਿਹਾ, ਪੁੱਤਰਾ ਜੇ ਤੂੰ ਨਮਾਜ਼ ਪੜ੍ਹੇਗਾ ਨਾ ਤਾਂ ਤੈਨੂੰ ਪਰਮਾਤਮਾ ਸ਼ੱਕਰ ਦਿੰਦਾ ਖਾਣ ਵਾਸਤੇ, ਤੈਨੂੰ ਸ਼ੱਕਰ ਦਿਊ। ਸ਼ੱਕਰ ਹੁੰਦੀ ਹੈ ਮਿੱਠੀ, ਕਹਿੰਦੇ ਤੈਨੂੰ ਸ਼ੱਕਰ ਮਿਲੂ ਖਾਣ ਵਾਸਤੇ। ਬਾਬਾ ਫ਼ਰੀਦ ਸਾਹਿਬ ਜੀ ਦੀ ਮਾਂ ਨੇ ਆਖਿਆ ਸ਼ੱਕਰ। ਕਹਿੰਦਾ ਮਾਂ ਠੀਕ ਹੈ। ਉਹ ਰੋਜ਼ ਸ਼ੱਕਰ ਦਾ ਲਾਲਚ ਮੁਸੱਲਾ ਵਿਛਾ ਕੇ ਬਹਿ ਜਾਇਆ ਕਰੇ, ਨਮਾਜ਼ ਪੜ੍ਹਿਆ ਕਰੇ। ਜਦੋਂ ਨਮਾਜ਼ ਪੜ੍ਹ ਕੇ ਹਟਿਆ ਕਰੇ ਨਾ, ਥੱਲੋਂ ਥੋੜ੍ਹੀ ਜਿਹੀ ਸ਼ੱਕਰ ਨਿਕਲਿਆ ਕਰੇ। ਉਹ ਬੜੇ ਪਿਆਰ ਨਾਲ ਸ਼ੱਕਰ ਛਕਦਾ। ਇੱਕ ਦਿਨ ਬਾਬਾ ਫ਼ਰੀਦ ਸਾਹਿਬ ਜੀ ਦੀ ਮਾਂ ਸ਼ੱਕਰ ਰੱਖਣੀ ਭੁੱਲ ਗਈ। ਜਦੋਂ ਨਮਾਜ਼ ਪੜ੍ਹ ਕੇ ਬਾਬਾ ਫ਼ਰੀਦ ਸਾਹਿਬ ਉੱਠੇ ਤੇ ਸ਼ੱਕਰ ਲੈ ਕੇ ਮਾਂ ਆਈ, ਆਖਿਆ ਅੱਜ ਰੱਬ, ਅੱਜ ਅੱਲਾ ਸ਼ੱਕਰ ਰੱਖਣੀ ਭੁੱਲ ਗਿਆ, ਆ ਲੈ ਸ਼ੱਕਰ ਛਕ ਲੈ ਪੁੱਤਰਾ। ਕਹਿੰਦਾ ਮਾਂ ਮੈਨੂੰ ਬਹੁਤ ਚਿਰ ਪਹਿਲਾਂ ਪਤਾ ਲੱਗ ਗਿਆ ਸੀ ਕਿ ਸ਼ੱਕਰ ਅੱਲਾ ਨਹੀਂ, ਇਹ ਸ਼ੱਕਰ ਮੇਰੀ ਮਾਂ ਰੱਖਦੀ ਹੈ, ਮੈਨੂੰ ਪਰਮਾਤਮਾ ਦੇ ਨਾਲ ਜੋੜਤਾ, ਮਾਂ ਤੇਰਾ ਧੰਨਵਾਦ। ਫਿਰ ਉੱਥੇ ਉਹਨਾਂ ਨੇ ਸ਼ੱਕਰ ਦੇ ਬਾਬਤ ਸ਼ਬਦ ਉਚਾਰਨ ਕੀਤਾ ਕਿ ਮਾਂ ਇਹ ਸ਼ੱਕਰ ਵੀ ਹੁਣ ਇੰਨੀ ਮਿੱਠੀ ਨਹੀਂ ਲੱਗਦੀ। ਆਖਿਆ ਹੋਰ ਕੀ ਮਿੱਠਾ ਲੱਗਦਾ ਪੁੱਤਰਾ? ਫਿਰ ਬਾਬਾ ਫ਼ਰੀਦ ਸਾਹਿਬ ਕਹਿੰਦੇ ਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਕਹਿੰਦੇ ਸ਼ੱਕਰ ਖੰਡ ਨਿਵਾਤ ਹੁੰਦੀ ਹੈ ਮਿਸ਼ਰੀ ਗੁੜ, ਕਹਿੰਦੇ ਇਹ ਚਾਰ ਚੀਜ਼ਾਂ ਇਹ ਮਿੱਠੀਆਂ ਨੇ। ਮਾਖਿਓ ਮਾਝਾ ਦੁੱਧ, ਮਾਖਿਓ ਦਾ ਭਾਵ ਹੁੰਦਾ ਸ਼ਹਿਦ, ਤੇ ਇੱਕ ਹੋ ਗਿਆ ਮਾਝਾ ਦੁੱਧ। ਛੇ ਚੀਜ਼ਾਂ ਦੀ ਗਿਣਤੀ ਕੀਤੀ ਬਾਬਾ ਫ਼ਰੀਦ ਸਾਹਿਬ ਜੀ ਨੇ। ਕਹਿੰਦੇ ਇਹ ਸਾਰੀਆਂ ਚੀਜ਼ਾਂ ਮਿੱਠੀਆਂ ਨੇ, ਸਭੇ ਵਸਤੂ ਮਿੱਠੀਆਂ, ਕਹਿੰਦੇ ਹੈ ਮਿੱਠੀਆਂ, ਰੱਬ ਨਾ ਪੂਜਨ ਤੁਧ। ਪਰ ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਦਾ ਸਵਾਦ ਹੈ ਉਹ ਤੇ ਕਹਿੰਦੇ ਇਹਨਾਂ ਤੋਂ ਵੀ ਉੱਪਰ ਹੈ, ਉਹਦੇ ਬਰਾਬਰ ਨਹੀਂ ਹੈ ਇਹ। ਪਰਮਾਤਮਾ ਦਾ ਨਾਮ ਤੇ ਕਹਿੰਦੇ ਬਹੁਤ ਮਿੱਠਾ ਹੈ। ਹੁਣ ਇਹ ਮਿੱਠੇ ਨੇ ਜਿਹੜੇ ਸ਼ੱਕਰ ਹੋ ਗਈ, ਖੰਡ ਹੋ ਗਈ, ਮਿਸ਼ਰੀ ਹੋ ਗਈ, ਗੁੜ ਹੋ ਗਿਆ, ਇਹ ਕਹਿੰਦੇ ਸ਼ੂਗਰ ਵਾਲੇ ਬੰਦੇ ਨੂੰ ਦੇ ਕੇ ਦੇਖਿਓ, ਕਹਿੰਦਾ ਕੌੜੇ ਨੇ। ਜੇ ਅਸੀਂ ਕਵਾਂਗੇ ਤੇ ਮਿੱਠੇ ਨੇ, ਉਹ ਕਹਿੰਦਾ ਤੁਹਾਨੂੰ ਮਿੱਠੇ ਲੱਗਦੇ ਹੋਣੇ, ਮੇਰੇ ਵਾਸਤੇ ਕੌੜੇ ਨੇ। ਪਰ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕਹਿੰਦੇ ਉਹ ਹਮੇਸ਼ਾ ਹੀ ਮਿੱਠਾ ਹੁੰਦਾ ਹੈ। ਚਾਹੇ ਉਹਨੂੰ ਸ਼ੂਗਰ ਵਾਲਾ, ਚਾਹੇ ਬੀਪੀ ਵਾਲਾ, ਚਾਹੇ ਜਿਹੜਾ ਮਰਜ਼ੀ ਬਿਮਾਰੀ ਵਾਲਾ, ਕਹਿੰਦੇ ਉਹ ਉਹ ਮਿੱਠੇ ਨੂੰ ਛਕ ਕੇ ਵੇਖੇ, ਕਹਿੰਦੇ ਪਰਮਾਤਮਾ ਦਾ ਨਾਮ ਜਿਹੜਾ ਉਹਨਾਂ ਤੋਂ ਵੀ ਮਿੱਠਾ ਹੈ, ਬਹੁਤ ਮਿੱਠਾ ਹੈ ਕਹਿੰਦੇ ਪਰਮਾਤਮਾ ਦਾ ਨਾਮ। ਬਾਬਾ ਫ਼ਰੀਦ ਸਾਹਿਬ ਕਹਿੰਦੇ ਆ ਪਰਮਾਤਮਾ ਦਾ ਨਾਮ ਬਹੁਤ ਮਿੱਠਾ ਹੈ। ਜਿਨ੍ਹਾਂ ਨੇ ਛਕਿਆ ਨਾ ਪਰਮਾਤਮਾ ਦਾ ਨਾਮ, ਉਹਨਾਂ ਦਾ ਚਿਹਰਾ ਦੱਸ ਦਿੰਦਾ ਕਿ ਇਹਨਾਂ ਦੇ ਅੰਦਰ ਪਰਮਾਤਮਾ ਦਾ ਨਾਮ ਟਿਕ ਗਿਆ। ਜਿਨ੍ਹਾਂ ਨੇ ਛਕਿਆ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਅਜੇ ਜ਼ਿੰਦਗੀ 'ਚ ਵਸਾਇਆ ਹੀ ਨਹੀਂ, ਸ਼ਬਦ ਹੀ ਨਹੀਂ ਵਸਾਇਆ, ਉਹਨਾਂ ਨੂੰ ਕੀ ਪਤਾ ਲੱਗਣਾ। ਬਾਬਾ ਫ਼ਰੀਦ ਸਾਹਿਬ ਜੀ ਨੇ ਕਿਹਾ ਇਹ ਚੀਜ਼ਾਂ ਸਾਰੀਆਂ ਮਿੱਠੀਆਂ ਨੇ, ਪਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਮਿੱਠਾ ਨਹੀਂ ਹੈ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਚੱਖਿਆ, ਉਹਨਾਂ ਦਾ ਚਿਹਰਾ ਦੱਸ ਦਿੰਦਾ। ਕਿਵੇਂ ਦੱਸ ਦਿੰਦਾ? ਕਹਿੰਦੇ ਜਿਵੇਂ ਗੂੰਗੇ ਬੰਦੇ ਨੂੰ ਖਵਾਇਆ ਹੋਵੇ ਗੁੜ ਨਾ, ਉਹਨੂੰ ਪੁੱਛ ਕੇ ਵੇਖਿਓ ਕਿੰਨਾ ਕੁ ਸਵਾਦ ਹੈ। ਕਹਿੰਦੇ ਉਹ ਦੱਸ ਤੇ ਸਕਦਾ ਨਹੀਂ ਕਿਉਂਕਿ ਗੂੰਗਾ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਗੂੰਗਾ ਗੁੜ ਖਾਇਆ ਪੁੱਛੈ ਤੇ ਕਿਆ ਕਹੀਐ। ਕਹਿੰਦੇ ਪੁੱਛਣ ਤੇ ਕੀ ਕਵਾਂ, ਉਹ ਕੀ ਕਹੂਗਾ, ਦੱਸੂਗਾ ਕਿ, ਪਰ ਕਹਿੰਦੇ ਉਹਦਾ ਚਿਹਰਾ ਜ਼ਰੂਰ ਦੱਸੂਗਾ ਕਿ ਬੜਾ ਮਿੱਠਾ ਸੀ। ਜੇ ਕੌੜਾ ਖਵਾ ਦਿਓ, ਉਹਦਾ ਮੂੰਹ ਦੱਸ ਦੂਗਾ ਕਿ ਮਿੱਠਾ ਨਹੀਂ ਸੀ, ਕੌੜਾ ਸੀ। ਖੱਟਾ ਖਵਾ ਦਿਓ ਤਾਂ ਖੱਟੇ ਦਾ ਸਵਾਦ ਜਿਹੜਾ ਦੱਸਣਾ ਨਹੀਂ, ਪਰ ਕਹਿੰਦੇ ਲੋਕ ਪਰਖ ਲੈਣਗੇ ਕਿ ਇਹਦਾ ਸਵਾਦ ਖੱਟਾ ਸੀ। ਚਿਹਰਾ ਦਾ ਦੱਸ ਦਿੰਦਾ, ਚਿਹਰੇ ਦੇ ਹਾਵ ਭਾਵ ਦੱਸ ਦਿੰਦੇ ਐ। ਜਦੋਂ ਅਸੀਂ ਨਾ ਤੁਰੇ ਆ ਗਲੀ ਦੇ ਵਿੱਚ, ਕਈ ਬੰਦੇ ਐਸੇ ਹੁੰਦੇ ਐ, ਉਹ ਦੱਸ ਦਿੰਦੇ ਆ ਕਿ ਅੱਜ ਉਦਾਸ ਹੈ, ਅੱਜ ਕੋਈ ਗੱਲ ਹੈ, ਘਟਨਾ ਹੈ। ਅਸੀਂ ਦੱਸਿਆ ਤੇ ਹੁੰਦਾ ਹੀ ਨਹੀਂ, ਪਰ ਕਹਿੰਦੇ ਚਿਹਰਾ ਦੱਸ ਦਿੰਦਾ ਕਿ ਅੱਜ ਉਦਾਸ ਹੈ, ਅੱਜ ਕੋਈ ਨਾ ਕੋਈ ਘਟਨਾ ਵਾਪਰੀ ਹੈ। ਜਿੱਦੇ ਅਸੀਂ ਖੁਸ਼ੀ ਦੇ ਮਾਹੌਲ ਤੋਂ ਆਵਾਂਗੇ, ਉਹਦੇ ਵੀ ਕਹਿੰਦੇ ਚਿਹਰਾ ਦੱਸ ਦਿੰਦਾ, ਉਹਨਾਂ ਨੇ ਪਹਿਚਾਣ ਲੈਣਾ ਕਿ ਅੱਜ ਤੇ ਬੜਾ ਖੁਸ਼ ਹੈ, ਲੱਗਦਾ ਕੁਝ ਨਾ ਕੁਝ ਮਿਲ ਗਿਆ ਤੈਨੂੰ।
ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਚੱਖਿਆ, ਕਹਿੰਦੇ ਉਹਨਾਂ ਦਾ ਚਿਹਰਾ ਵੀ ਖਿੜਿਆ ਪਿਆ ਹੁੰਦਾ, ਪਤਾ ਲੱਗ ਜਾਂਦਾ ਕਿ ਰੱਬ ਦਾ ਨਾਮ ਇਹਦੇ ਅੰਦਰ ਵਸ ਗਿਆ। ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਸੋ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਤੇ ਸਤਾਈਵੇਂ ਸ਼ਲੋਕ ਤੱਕ ਆਪਾਂ ਨੇ ਵਿਚਾਰ ਜਿਹੜੀ ਹੈ ਉਹ ਅੱਜ ਸੰਪੂਰਨ ਕੀਤੀ ਹੈ। ਅੱਗੇ ਜਿਵੇਂ ਜਿਵੇਂ ਗੁਰੂ ਸਾਹਿਬ ਕਿਰਪਾ ਕਰਨਗੇ, ਬਾਬਾ ਫਰੀਦ ਸਾਹਿਬ ਸਾਡੇ ਤੇ ਮਿਹਰ ਭਰਿਆ ਹੱਥ ਰੱਖਣਗੇ, ਉਸੇ ਹਿਸਾਬ ਦੇ ਨਾਲ ਆਪਾਂ ਬਾਬਾ ਫਰੀਦ ਸਾਹਿਬ ਜੀਆਂ ਦੀ ਬਾਣੀ ਹੈ ਜਿਹੜੀ ਉਹਦੇ ਰਲ ਮਿਲ ਕੇ ਇਸੇ ਤਰ੍ਹਾਂ ਵਿਚਾਰ ਜਾਰੀ ਰੱਖਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।